ਕਿਸ ਤਰ੍ਹਾਂ ਐਕਸੀਡੈਂਟ ਹੋਇਆ ਔਰ ਕੀ ਗੱਲਬਾਤ ਹੋਈ ਹੈ ਇਸ ਤਰ੍ਹਾਂ ਦਾ ਜਿਹੜਾ?
ਇਹ ਜਿਹੜਾ ਐਕਸੀਡੈਂਟ ਹੋਇਆ ਕੱਲ੍ਹ ਸ਼ਾਮ ਨੂੰ, ਅਸੀਂ ਪਰਿਵਾਰ ਸਮੇਤ ਪਾਤੜਾਂ ਸ਼ਹਿਰ ਦੇ ਵਿੱਚੋਂ ਆਪਣੇ ਘਰ ਵੱਲ ਨੂੰ ਜਾ ਰਹੇ ਸੀਗੇ ਅਤੇ ਪਾਤੜਾਂ ਦੇ ਸਿਵਲ ਹਸਪਤਾਲ ਦੇ ਬਿਲਕੁਲ ਸਾਹਮਣੇ ਜਾ ਕੇ ਅਸੀਂ ਆਪਣੀ ਗੱਡੀ ਆ ਜਿਹੜੀ ਕੋਈ ਸਮਾਨ ਲੈਣ ਵਾਸਤੇ ਕੱਚੀ ਥਾਂ 'ਤੇ ਜਿਹੜੀ ਆ ਸੜਕ ਤੋਂ ਥੱਲੇ ਲਾ ਕੇ ਗੱਡੀ ਰੋਕੀ ਹੋਈ ਸੀਗੀ ਅਤੇ ਉਸ ਸਮੇਂ ਅਚਾਨਕ ਅੱਗੋਂ ਬਹੁਤ ਸਪੀਡ ਦੇ ਵਿੱਚ ਟਰੱਕ ਜਿਹੜਾ ਸਾਡੀ ਗੱਡੀ ਵੱਲ ਨੂੰ ਆਇਆ ਅਤੇ ਸਾਡੇ ਦੇਖਦੇ ਦੇਖਦੇ ਉਹਨੇ ਸਾਡੀ ਗੱਡੀ ਆ ਜਿਹੜੀ ਆਪਣੀ ਚਪੇਟ ਦੇ ਵਿੱਚ ਲੈ ਲਈ ਅਤੇ ਬਹੁਤ ਤੇਜ਼ ਰਫਤਾਰ ਦੇ ਨਾਲ ਗੱਡੀ ਨੂੰ ਉਹ ਘੜੀਸਦਾ ਹੋਇਆ ਅੱਗੇ ਫਿਰ ਸੜਕ ਦੇ ਉੱਪਰ ਜਿਹੜਾ ਉਹ ਗੱਡੀ ਨੂੰ ਲੈ ਗਿਆ ਅਤੇ ਉਸ ਤੋਂ ਅੱਗੇ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਉਹ ਗੱਡੀ ਟਰੱਕ ਦੀ ਚਪੇਟ ਦੇ ਵਿੱਚੋਂ ਆ ਜਿਹੜੀ ਉਹ ਅੱਗੇ ਜਾ ਕੇ ਬਾਹਰ ਨਿਕਲੀ ਤਾਂ ਗੱਡੀ ਜਿਹੜੀ ਆ ਉਹ ਬੁਰੀ ਤਰ੍ਹਾਂ ਜਿਹੜੀ ਉਹ ਚਕਨਾਚੂਰ ਹੋ ਗਈ ਸੀਗੀ ਅਤੇ ਅਸੀਂ ਜਿਹੜਾ ਉਹ ਪਰਿਵਾਰ ਸਮੇਤ, ਬੇਟੀ ਸੀਗੀ ਮੇਰੇ, ਮੈਡਮ ਸੀਗੀ ਨਾਲ, ਅਤੇ ਤਿੰਨੇ ਜਣੇ ਆ ਜਿਹੜੇ ਉਹ ਅਸੀਂ ਜ਼ਖਮੀ ਹੋ ਗਏ ਉਸ ਹਾਦਸੇ ਦੇ ਵਿੱਚ।
ਤੁਹਾਨੂੰ ਕਿਵੇਂ ਲੱਗਦਾ ਜੀ, ਇਹ ਹਾਦਸਾ ਜਾਂ ਕੋਈ ਸਾਜ਼ਿਸ਼?
ਹਾਦਸਾ ਜਾਂ ਫਿਰ ਸਾਜ਼ਿਸ਼ ਹੈ?
ਦੇਖੋ, ਜਿਹੜਾ ਇਹ ਐਕਸੀਡੈਂਟ ਹੋਇਆ ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ ਜਿਹੜੀ ਉਹ ਦਿਖਾਈ ਦੇ ਰਹੀ ਆ ਸਾਨੂੰ, ਕਿਉਂਕਿ ਗੱਡੀ ਬਿਲਕੁਲ ਕੱਚੀ ਸੜਕ ਦੇ ਉੱਪਰ ਥੱਲੇ ਪੱਕੇ ਰੋਡ ਤੋਂ ਥੱਲੇ ਰੋਕੀ ਹੋਈ ਸੀਗੀ, ਅਸੀਂ ਆਪਣੀ ਸਾਈਡ 'ਤੇ ਖੜ੍ਹੇ ਸੀਗੇ। ਅਚਾਨਕ ਦੂਜੀ ਸਾਈਡ ਤੋਂ ਟਰੱਕ ਸਾਡੇ ਵਾਲੇ ਪਾਸੇ ਆਉਂਦਾ, ਗੱਡੀ ਨੂੰ ਟੱਕਰ ਮਾਰਦਾ ਅਤੇ ਫਿਰ ਉਹ ਸੜਕ ਦੇ ਉੱਪਰ ਜਿਹੜਾ ਗੱਡੀ ਨੂੰ ਨਾਲ ਘੜੀਸਦਾ ਹੋਇਆ ਲੈ ਜਾਂਦਾ। ਇਸ ਦੇ ਨਾਲ ਇੱਕ ਗੱਲ ਤਾਂ ਇਹ ਸਾਬਤ ਹੋ ਜਾਂਦੀ ਆ ਕਿ ਜਿਹੜਾ ਡਰਾਈਵਰ ਸੀ, ਭਾਵੇਂ ਉਹਨੇ ਦਾਰੂ ਆ ਜਿਹੜੀ ਸ਼ਰਾਬ ਕਾਫੀ ਹੱਦ ਤੱਕ ਪੀਤੀ ਹੋਈ ਸੀ, ਨਸ਼ੇ 'ਚ ਸੀ, ਪਰ ਉਹ ਇੰਨਾ ਵੀ ਨਸ਼ੇ ਦੇ ਵਿੱਚ ਨਹੀਂ ਸੀਗਾ ਵੀ ਉਹਨੂੰ ਅੱਗੇ ਦਿਖਦਾ ਕੁਝ ਨਹੀਂ ਸੀ। ਸਾਡੀ ਗੱਡੀ ਨੂੰ ਖਤਮ ਕਰਨ ਤੋਂ ਬਾਅਦ ਉਹ ਪਾਤੜਾਂ ਸ਼ਹਿਰ ਦੇ ਵਿੱਚ ਦੀ ਭੀੜ ਭੜੱਕੇ ਵਾਲੀ ਜਗ੍ਹਾ 'ਤੇ ਹੁੰਦਾ ਹੋਇਆ ਉਨੀ ਸਪੀਡ ਦੇ ਵਿੱਚ ਹੀ ਉਹ ਭਗਤ ਸਿੰਘ ਚੌਂਕ ਦੇ ਵਿੱਚ ਪਹੁੰਚ ਗਿਆ, ਜਿੱਥੇ ਲੋਕਾਂ ਨੇ ਅੱਗੇ ਕੋਈ ਹੋਰ ਸਾਧਨ ਖੜ੍ਹੇ ਕਰਕੇ ਉਹਦੇ ਗੱਡੀ ਨੂੰ ਰੋਕਿਆ, ਕੰਟਰੋਲ 'ਚ ਕੀਤਾ, ਉਹਨੂੰ ਥੱਲੇ ਲਾਹਿਆ ਅਤੇ ਫਿਰ ਪੁਲਿਸ ਦੇ ਹਵਾਲੇ ਕੀਤਾ। ਇਹ ਜਿਹੜਾ ਹਾਦਸਾ ਇਕੱਲਾ ਹਾਦਸਾ ਨਹੀਂ ਅਸੀਂ ਇਹਨੂੰ ਕਹਿ ਸਕਦੇ, ਐਕਸੀਡੈਂਟ ਨਹੀਂ ਕਹਿ ਸਕਦੇ। ਇਹ ਐਕਸੀਡੈਂਟ ਦੇ ਰੂਪ ਦੇ ਵਿੱਚ ਆ ਜਿਹੜਾ ਮੇਰੇ 'ਤੇ ਅਤੇ ਪਰਿਵਾਰ ਦੇ ਉੱਪਰ ਆ ਜਿਹੜਾ ਬਹੁਤ ਵੱਡਾ ਇਹ ਜਾਨਲੇਵਾ ਹਮਲਾ ਜਿਹੜਾ ਉਹ ਕੀਤਾ ਗਿਆ। ਉਹਦੇ ਪਿੱਛੇ ਕਿਹੜੀਆਂ ਤਾਕਤਾਂ ਵਾ, ਉਹ ਸਾਨੂੰ ਸਰਕਾਰ ਅਤੇ ਜਾਂ ਪੁਲਿਸ ਪ੍ਰਸ਼ਾਸਨ ਆ ਉਹਦੀ ਮੁੱਢਲੀ ਜਾਂਚ ਕਰੇ, ਉਹਦੇ ਜਾਂਚ ਦੇ ਵਿੱਚ ਸਭ ਸਾਹਮਣੇ ਲੈ ਕੇ ਆਵੇ ਵੀ ਕਿਹੜੇ ਲੋਕ ਆ ਜਿਹੜੇ ਇਹਦੇ ਪਿੱਛੇ ਸਾਜ਼ਿਸ਼ ਕਰਕੇ ਸਾਨੂੰ ਖਤਮ ਕਰਨਾ ਚਾਹੁੰਦੇ ਸੀ।
ਕਿ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਸੀਗਾ ਜੀ ਉੱਥੇ ਜਿਸ ਟਾਈਮ ਇਹ ਹਾਦਸਾ ਹੋਇਆ ਤਾਂ?
ਪ੍ਰਸ਼ਾਸਨ ਪਤਾ ਲੱਗਣ ਤੋਂ ਬਾਅਦ ਦੇ ਵਿੱਚ ਪਹੁੰਚਿਆ, ਉਦੋਂ ਤੱਕ ਜਿਹੜਾ ਸਾਡੇ ਨਾਲ ਇਹ ਭਾਣਾ ਬੀਤ ਚੁੱਕਿਆ ਸੀਗਾ ਅਤੇ ਲੋਕਾਂ ਨੇ ਸਾਨੂੰ ਉੱਥੋਂ ਗੱਡੀ ਦੇ ਵਿੱਚੋਂ ਕੱਢ ਕੇ ਹਸਪਤਾਲ ਦੇ ਵਿੱਚ, ਨਾਲ ਲੱਗ ਬਿਲਕੁਲ ਸਾਹਮਣੇ ਸੀ ਹਸਪਤਾਲ ਦੇ, ਤਾਂ ਸਾਰਾ ਡਾਕਟਰਾਂ ਦਾ ਜਿਹੜਾ ਸਟਾਫ ਸੀਗਾ ਉਹ ਆਵਾਜ਼ ਸੁਣ ਕੇ ਗੱਡੀ ਦਾ ਜਿਹੜਾ ਇੰਨਾ ਖੜਾਕਾ ਹੋਇਆ ਉਹ ਉੱਥੇ ਪਹੁੰਚ ਗਿਆ ਸੀਗਾ ਅਤੇ ਡਾਕਟਰਾਂ ਨੇ ਲਿਜਾ ਕੇ ਸਾਨੂੰ ਉੱਥੇ ਫਿਰ ਮੁੱਢਲੀ ਸਹਾਇਤਾ ਦਿੱਤੀ ਹੈ ਜਿਹੜੀ ਹਸਪਤਾਲ ਦੇ ਵਿੱਚ।
ਜਿਹੜੀ ਹੈ।
ਪੁਲਿਸ ਵੱਲੋਂ ਹਾਲੇ ਤੱਕ ਦੀ ਜਿਹੜੀ ਕਾਰਵਾਈ ਆ ਉਹ ਡਾਕਟਰਾਂ ਦੀ ਐਮ ਐਲ ਆਰ ਤੋਂ ਬਾਅਦ ਦੇ ਵਿੱਚ ਇੱਥੇ ਹੁਣ ਸਮਾਣਾ ਹਸਪਤਾਲ ਦੇ ਵਿੱਚ ਦਾਖਲ ਹਾਂ ਅਸੀਂ ਰਾਤ ਦੇ, ਤਾਂ ਇੱਥੇ ਆ ਕੇ ਉਹਨਾਂ ਨੇ ਬਿਆਨ ਜਿਹੜੇ ਆ ਉਹ ਪਰਿਵਾਰ ਦੇ ਸਾਰਿਆਂ ਦੇ ਦਰਜ ਕੀਤੇ ਆ ਸਾਡੇ, ਅਤੇ ਉਸ ਤੋਂ ਅੱਗੇ ਹੁਣ ਪੁਲਿਸ 'ਤੇ ਨਿਰਭਰ ਆ ਕਿਹੋ ਜਿਹੀ ਕਾਰਵਾਈ ਕਰਦੀ ਹੈ।
ਕੋਈ ਬੰਦਾ ਅਰੈਸਟ ਕੀਤਾ ਹੁਣ ਤੱਕ ਪੁਲਿਸ ਨੇ?
ਪੁਲਿਸ ਨੇ ਹੋਰ ਬੰਦਾ ਕੋਈ ਅਰੈਸਟ ਨਹੀਂ ਕੀਤਾ। ਬਾਕੀ ਜਿਹੜਾ ਮੌਕੇ 'ਤੇ ਲੋਕਾਂ ਨੇ ਡਰਾਈਵਰ ਨੂੰ ਕਾਬੂ ਕੀਤਾ ਸੀ ਉਹ ਪੁਲਿਸ ਦੇ ਹਵਾਲੇ ਰਾਤ ਕਰ ਦਿੱਤਾ ਗਿਆ ਸੀਗਾ ਅਤੇ ਉਹਨੂੰ ਉਹਨਾਂ ਨੇ ਉਹਦਾ ਮੈਡੀਕਲ ਵਗੈਰਾ ਰਾਤ ਕਰਵਾਇਆ। ਉਸ ਤੋਂ ਬਾਅਦ ਦੇ ਵਿੱਚ ਆ ਜਿਹੜਾ ਅਸੀਂ ਮੈਂ ਬਿਆਨ ਦਿੱਤੇ ਆ ਜਿਹੜੇ ਪੁਲਿਸ ਨੂੰ ਦਰਜ ਕਰਵਾਏ ਆ, ਆਪਣੇ ਬਿਆਨਾਂ ਦੇ ਵਿੱਚ ਇਹੀ ਕਿਹਾ ਕਿ ਮੈਨੂੰ ਮਾਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ ਆ, ਮੇਰੇ ਪਰਿਵਾਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਅਸੀਂ
ਤੁਹਾਨੂੰ ਕਿਵੇਂ ਲੱਗਦਾ ਜੀ ਵੀ ਕਿੰਨਾ ਕਾਰਨਾਂ ਕਰਕੇ ਕਿਵੇਂ ਲੱਗਦਾ ਤੁਹਾਨੂੰ ਵੀ ਤੁਹਾਡੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ?
ਇਹ ਕਾਰਨ ਪਿਛਲਾ ਜਿਹੜਾ ਇੱਕ ਹਫ਼ਤਾ ਦੋ ਹਫ਼ਤੇ ਸੀਗੇ ਜਿਹੜੇ, ਉਹਨਾਂ ਦਿਨਾਂ ਦੇ ਵਿੱਚ ਅਸੀਂ ਕੁਝ ਮੈਂ ਇੱਥੋਂ ਨਾਲ ਪੱਤਰਕਾਰਾਂ ਨੂੰ ਲੈ ਕੇ ਜਿਹੜੇ ਸਮਾਜ ਦੇ ਵਿੱਚ ਮਾੜੇ ਅਨਸਰ ਆ ਜਾਂ ਸਮਾਜਿਕ ਕੁਰੀਤੀਆਂ ਵਾਲੇ ਕੰਮ ਚੱਲ ਰਹੇ ਸੀਗੇ, ਖਾਸ ਕਰਕੇ ਕੋਈ ਦੇਹ ਵਪਾਰ ਦੇ ਧੰਦੇ ਜਿਹੜੇ ਪਾਤੜਾਂ ਇਲਾਕੇ ਦੇ ਵਿੱਚ ਚੱਲ ਰਹੇ ਸੀ, ਅਸੀਂ ਉਹਨਾਂ ਦੀ ਕਵਰੇਜ ਕੀਤੀ ਸੀਗੀ, ਖਬਰਾਂ ਨਸ਼ਰ ਕੀਤੀਆਂ ਸੀਗੀਆਂ ਅਤੇ ਉਹ ਜਿਹੜੇ ਦੋ ਤਿੰਨ ਥਾਵਾਂ ਦੇ ਜਿਹੜੇ ਕਾਰੋਬਾਰ ਸੀਗੇ ਨਜਾਇਜ਼ ਤੌਰ 'ਤੇ ਚੱਲਦੇ ਸੀ, ਉਹਨਾਂ ਨੂੰ ਬੰਦ ਵੀ ਕਰਵਾਇਆ ਗਿਆ ਸੀਗਾ। ਅਤੇ ਕਿਤੇ ਨਾ ਕਿਤੇ ਸਾਨੂੰ ਇਹ ਜਿਹੜੀ ਸਾਜ਼ਿਸ਼ ਹੈ ਉਸ ਕਾਰਵਾਈ ਦੇ ਨਾਲ ਜੁੜੀ ਹੋਈ ਆ ਜਿਹੜੀ ਉਹ ਦਿਖਾਈ ਦੇ ਰਹੀ ਆ, ਕਿਉਂਕਿ ਜਿਹੜਾ ਟਰੱਕ ਦਾ ਮਾਲਕ ਆ ਉਹ ਵੀ ਪਾਤੜਾਂ ਇੱਕ ਹੋਸਟਲ ਦਾ ਮਾਲਕ ਆ, ਉਹਦਾ ਹੀ ਇਹ ਟਰੱਕ ਸੀਗਾ ਜਿਹੜਾ ਸਾਨੂੰ ਕੁਚਲ ਕੇ ਅੱਗੇ ਨਿਕਲ ਕੇ ਗਿਆ। ਅਤੇ ਇਸ ਕਰਕੇ ਮੈਂ ਪੁਲਿਸ ਪ੍ਰਸ਼ਾਸਨ ਤੋਂ ਅਤੇ ਸਰਕਾਰ ਤੋਂ ਜਿਹੜਾ ਪੁਰਜ਼ੋਰ ਅਪੀਲ ਕਰਦਾ ਕਿ ਇਹਦੇ ਪਿੱਛੇ ਹੈ ਜੋ ਵੀ ਤਾਕਤਾਂ ਉਹਨਾਂ ਨੂੰ ਬੇਨਕਾਬ ਕੀਤਾ ਜਾਵੇ ਅਤੇ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ, ਕਿਉਂਕਿ ਅਸੀਂ ਸੱਚ ਦੇ ਰਾਹ ਦੇ ਉੱਪਰ ਤੁਰੇ ਹੋਏ ਸੀਗੇ। ਕਈ ਦਿਨਾਂ ਤੋਂ ਖਬਰਾਂ ਨਸ਼ਰ ਹੋਈਆਂ, ਉਹਨਾਂ ਦਾ ਕਰਕੇ ਉਹ ਜਿਹੜੇ ਬਾਕੀ ਜਿਹੜੇ ਧੰਦਾ ਇਹੋ ਜਿਹਾ ਕਰ ਰਹੇ ਆ ਲੋਕ, ਉਹ ਬੁਖਲਾਹਟ ਦੇ ਵਿੱਚ ਸੀਗੇ ਅਤੇ ਉਹਨਾਂ ਵੱਲੋਂ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੋ ਸਕਦਾ।
ਹੁਣ ਤੁਸੀਂ ਕੀ ਅਹ, ਚਾਹੁੰਦੇ ਹੋ ਜੀ ਕਿ ਇਹ ਧੰਦੇ ਨੇ ਜਿਹੜੇ ਅਹ, ਬੰਦ ਹੋਣੇ ਚਾਹੀਦੇ ਨੇ ਤੇ ਪਰ ਪ੍ਰਸ਼ਾਸਨ ਹੈ ਜਿਹੜਾ ਅਹ, ਜਿਹੜੇ ਤੁਹਾਡੀ ਸੁਰੱਖਿਆ ਹੈ ਜਿਹੜੀ, ਇਹ ਕਿਵੇਂ ਬਹਾਲ ਹੋ ਸਕਦੀ ਹੈ ਜੀ?
ਸੁਰੱਖਿਆ ਦਾ ਮਸਲਾ ਜਿਹੜਾ ਉਹ ਦਿਨੋਂ ਦਿਨ ਜਿਹੜਾ ਪੱਤਰਕਾਰਾਂ 'ਤੇ ਪੰਜਾਬ ਦੇ ਵਿੱਚ ਦੇਖ ਰਹੇ ਹਾਂ, ਵੱਡੇ ਪੱਧਰ 'ਤੇ ਸੱਚ ਦੀ ਕਲਮ ਚਲਾਉਣ ਵਾਲੇ ਪੱਤਰਕਾਰਾਂ ਨੂੰ ਜਿਹੜਾ ਇਹਨਾਂ ਹਮਲਿਆਂ ਦਾ ਸਾਹਮਣਾ ਕਰਨਾ ਪੈਣ ਡਿਆ। ਰੋਜ਼ਾਨਾ ਦੇਖਦੇ ਹਾਂ ਅਸੀਂ। ਹਜੇ ਥੋੜ੍ਹੇ ਦਿਨ ਪਹਿਲਾਂ ਸਾਡੇ ਪਾਤੜਾਂ ਤੋਂ ਹੀ ਸੀਨੀ ਸੀਨੀਅਰ ਪੱਤਰਕਾਰ ਗੁਰਨਾਮ ਸਿੰਘ ਚੌਹਾਨ, ਉਹਨਾਂ ਦੇ ਪਿਤਾ 'ਤੇ ਉਹਨਾਂ ਦੇ ਪਿੰਡ ਵਿੱਚ ਹੀ ਆ ਜਿਹੜਾ ਕਾਰ ਸਵਾਰਾਂ ਵੱਲੋਂ ਹਮਲਾ ਕੀਤਾ ਗਿਆ। ਜਾਣ ਬੁੱਝ ਕੇ ਕਾਰ ਨੂੰ ਅੱਗੇ ਪਿੱਛੇ ਉੱਪਰ ਚੜ੍ਹਾ ਕੇ ਉਹਦੇ ਆ ਜਿਹੜਾ ਉਹਨੂੰ ਜ਼ਖਮੀ ਕੀਤਾ ਗਿਆ। ਤਾਂ ਕਿਤੇ ਨਾ ਕਿਤੇ ਜੇ ਦੇਖੀਏ ਤਾਂ ਅਜਿਹੀਆਂ ਜਿਹੜੀਆਂ ਵਾਰਦਾਤਾਂ ਪੱਤਰਕਾਰਾਂ ਦੇ ਉੱਪਰ ਹੋ ਰਹੀਆਂ, ਉਹ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ। ਉਹ ਸਰਕਾਰ ਇਹਨਾਂ ਲੋਕਾਂ ਦੇ ਉੱਪਰ ਆ ਜਿਹੜਾ ਉਹ ਕਾਬੂ ਪਾਉਣ ਦੇ ਵਿੱਚ ਨਾਕਾਮ ਸਾਬਤ ਹੋ ਰਹੀ ਹੈ।
ਤੁਹਾਨੂੰ ਵੀ ਧਮਕੀਆਂ ਆਈਆਂ ਪਹਿਲਾਂ ਕਈ ਇਹਨਾਂ ਦੀਆਂ?
ਧਮਕੀਆਂ ਜਦੋਂ ਸ਼ੁਰੂ ਦੇ ਵਿੱਚ ਇਹੋ ਜਿਹੇ ਅਸੀਂ ਕੰਮਾਂ ਦੀਆਂ ਖਬਰਾਂ ਨਸ਼ਰ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਤਾਂ ਧਮਕੀਆਂ ਉਦੋਂ ਤੋਂ ਹੀ ਮਿਲਣੀਆਂ ਸ਼ੁਰੂ ਹੋ ਗਈਆਂ ਸੀ, ਅਤੇ ਹੁਣ ਆ ਜਿਹੜਾ ਉਹਦਾ ਅਸੀਂ ਸਾਰਾ ਪਰਿਵਾਰ ਨੇ ਅੰਜਾਮ ਵੀ ਜਿਹੜਾ ਭੁਗਤ ਲਿਆ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਵੀ ਕਿਵੇਂ ਸਾਡੇ 'ਤੇ ਜਾਨਲੇਵਾ ਹਮਲਾ ਕਰਕੇ ਸਾਨੂੰ ਪਰਿਵਾਰ ਸਮੇਤ ਆ ਜਿਹੜਾ ਮੈਨੂੰ ਖਤਮ ਕਰਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਹੈ।
ਕੀ ਤੁਹਾਨੂੰ ਲੱਗਦਾ ਬਲਵਿੰਦਰ, ਜਿਵੇਂ ਹੁਣ ਆਪਾਂ ਗੱਲ ਕਰੀਏ ਪੱਤਰਕਾਰਾਂ ਦੀ ਸੇਫਟੀ ਦੀ, ਕੀ ਸਰਕਾਰ ਨੂੰ ਪੱਤਰਕਾਰਾਂ ਦੀ ਸੇਫਟੀ ਲਈ ਕੋਈ ਨਾ ਕੋਈ ਉਪਰਾਲਾ ਕਰਨਾ ਚਾਹੀਦਾ?
ਬਹੁਤ ਪੰਜਾਬ ਦੇ ਵਿੱਚ ਪੱਤਰਕਾਰ ਭਾਈਚਾਰੇ ਵੱਲੋਂ, ਵੱਖ-ਵੱਖ ਪੱਤਰਕਾਰ ਕਲੱਬਾਂ ਵੱਲੋਂ ਆ ਜਿਹੜਾ ਪ੍ਰੈਸ ਕਲੱਬਾਂ ਵੱਲੋਂ ਸਰਕਾਰ ਤੱਕ ਜਿਹੜੀ ਆ ਇਹ ਪਹੁੰਚ ਕੀਤੀ ਜਾ ਰਹੀ ਹੈ ਵੀ ਪੱਤਰਕਾਰਾਂ ਨੂੰ ਕਿਤੇ ਨਾ ਕਿਤੇ ਜਿਹੜਾ ਹਰੇਕ ਥਾਂ 'ਤੇ ਸੱਚ ਦੀਆਂ ਖਬਰਾਂ ਲਾਉਣ 'ਤੇ ਉਹਨਾਂ ਨੂੰ ਅਜਿਹੇ ਜਿਹੜੇ ਹਮਲਿਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਅਤੇ ਉਹਦੇ 'ਤੇ ਪੱਤਰਕਾਰਾਂ ਦੀ ਸੁਰੱਖਿਆ।